ਸਿੱਖਾਂ ਦੀ ਪੂਰੀ ਇੱਕ ਪੀੜੀ ਖਤਮ ਕਰ ਦੇਣ ਵਾਲੇ ਲੋਕ ਪੂਰਾ ਤਸ਼ੱਦਦ ਕਰਨ ਵਾਲੇ ਲੋਕ ਅੱਜ ਕੀ ਬਿਆਨ ਦੇ ਰਹੇ ਨੇ ਸਟੇਜਾਂ ਤੋਂ 2 ਮਿੰਟ ਸੁਣੋ ਮਤਲਬ ਕਿ ਸਿੱਖਾਂ ਨੂੰ ਫਸਾਈ ਬਣਾਇਆ 5 ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਫਸਾਈ ਬਣਿਆ ਨੂੰ ਅਸੀਂ ਸਿੱਖੀ ਨਾਲ ਜੋੜਾਂਗੇ ਇਹ ਕੋਈ ਸੰਸਥਾ ਗੱਲ ਕਰ ਸਕਦੀ ਮਤਲਬ ਮੈਂ ਹੈਰਾਨ ਆ ਇਨਾ ਲੋਕਾਂ ਦੇ ਕੌਨਫੀਡੈਂਸ ਤੇ ਹੈਰਾਨ ਆ ਔਰ ਭਾਜਪੀ ਤੇ ਵੱਖਰਾ ਹੈਰਾਨ ਆ ਕਿ ਤੁਹਾਨੂੰ ਇਹੋ ਜਿਹੇ ਬੰਦੇ ਲੱਭ ਲੱਬਿਆ ਸੀ ਸਿੱਖਾਂ ਦੇ ਪ੍ਰਤੀ ਇਹੋ ਜਿਹੇ ਬਿਆਨ ਦੇਣ ਲਈ ਜਿਸ ਨੂੰ ਕਿ ਪੂਰੀ ਸਿੱਖ ਕੌਮ ਜਦੀ ਸ਼ਕਲ ਵੇਖ ਕੇ ਜਿੱਥੋਂ ਲੋਕਾਂ ਨੂੰ ਨਫ਼ਰਤ ਹੈ ਔਰ ਉਹਨਾਂ ਨੂੰ ਗੁੱਸਾ ਚੜ ਜਾਂਦਾ ਇਸ ਬੰਦੇ ਦੀ ਤੁਸੀਂ ਇਹੋ ਜਿਹੇ ਬੰਦੇ ਕੋਲੋ ਇਸ ਤਰੀਕੇ ਦੇ ਬਿਆਨ ਦਿਵਾ ਦਿੱਤੇ ਆਪਣੀ ਸਟੇਟ ਦੇ ਉਤੋਂ ਬਿੱਟੂ ਜੀ ਮੈਂ ਤਾਂ ਸਿਰਫ ਇੰਨੀ ਗੱਲ ਤੁਹਾਨੂੰ ਕਹੂੰਗੀ ਤੁਸੀਂ ਜਿਸ ਅਹੁਦੇ ਤੇ ਹੋ ਜਿਸ ਸਰਕਾਰ ਦੇ ਵਿੱਚ ਹੋ ਇਸ ਟਾਈਮ ਤੁਸੀਂ ਤੇ ਸਿੱਖਾਂ ਦੀ ਗੱਲ ਕਰ ਰਹੇ ਸੀ ਨਾ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੇ ਹੱਕ 'ਚ ਤੁਹਾਨੂੰ ਆਦਾ ਨਾਰਾ ਮਾਰ ਦੇਣਾ ਚਾਹੀਦਾ ਸੀ ਅੱਜ ਇਸ ਸਟੇਜ 'ਤੇ ਫਿਰ ਤੇ ਜਾ ਜਬਲੀਆਂ ਮਾਰ ਕੇ ਲੋਕਾਂ ਨੂੰ ਮੂਰਖ ਨਾ ਬਣਾਓ ਕਿਉਂਕਿ ਭਾਜਪਾ ਦਾ ਆਧਾਰ ਪੰਜਾਬ ਦੇ ਵਿੱਚ ਨਹੀਂ ਆ ਔਰ ਤੁਹਾਡੇ ਵਰਗੇ ਸਿੱਖ ਚਿਹਰੇ ਅਖੋਤੀ ਸਿੱਖ ਚਿਹਰੇ ਜਿਹੜੇ ਉਹਨਾਂ ਨੂੰ ਸਿੱਖ ਲੱਗਦੇ ਆ ਕਿ ਇਹਨਾਂ ਨੂੰ ਸ਼ਾਇਦ ਅੱਗੇ ਕਰਕੇ ਤੇ ਅਸੀਂ ਇੱਥੇ ਆਪਣਾ ਆਧਾਰ ਲੱਭ ਲਵਾਂਗੇ ਹੈਂ ਮੈਨੂੰ ਤੇ ਹਾਸਾ ਆ ਰਿਹਾ ਇਸ ਬੰਦੇ ਦੇ ਉੱਤੇ ਵੀ ਤੇਰੇ ਬਾਪ ਦਾਦੇ ਦਾ ਤਸ਼ੱਦਦ ਅੱਜ ਵੀ ਮਾਜੇ ਦੀ ਧਰਤੀ ਜਿਹੜੀ ਹੈ ਨਾ ਉਹ ਕੰਬ ਜਾਂਦੀ ਚੇਤਾ ਕਰਕੇ ਇੱਕ ਪੂਰੀ ਨੌਜਵਾਨਾਂ ਦੀ ਪੀੜੀ ਖਤਮ ਕਰ ਦਿੱਤੀ ਤੁਸੀਂ ਬੁੱਚੜੋ ਤੇ ਤੁਸੀਂ ਅੱਜ ਸਿੱਖ ਧਰਮ ਦੀ ਗੱਲ ਕਰ ਰਹੇ ਹੋ ਉਸ ਮੰਚ ਤੋਂ ਬੋਲ ਰਹੇ ਕਿ ਆਰਐਸਐਸ ਸਿੱਖਾਂ ਦੀ ਗੱਲ ਕਰੇਗੀ ਉਹ ਸ਼ਰਮ ਕਰੋ ਏ ਸ਼ਰਮ ਕਰੋ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰ ਬੰਦੀ ਸਿੰਘਾਂ ਨੂੰ ਛਡਾਓ ਜਿਹੜੇ ਜਿਹੜਾ ਆਪਣਾ ਤੁਸੀਂ ਵਾਅਦੇ ਕਰਕੇ ਵੀ ਜਿਹੜਾ ਸਰਕਾਰ ਮੁੱਕਰ ਗਈ ਕਦੀ ਕਿਸੇ ਗੁਰਪੁਰਬ ਤੇ ਛੱਡਾਂਗੇ ਕਦੀ ਕਿਸੇ ਤੇ ਛੱਡਾਂਗੇ ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਤੁਸੀਂ ਪਹਿਲਾਂ ਤਾਂ ਇੱਥੇ ਆਪਣਾ ਸਬੂਤ ਦੇ ਪਹਿਲੀ ਗੱਲ ਦੂਸਰਾ ਇਹਨੇ ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਜੋ ਵੀ ਸਾਰਾ ਕਹਿ ਲਓ ਵੀ ਤੋੜਾ ਝਾੜ ਦਿੱਤਾ ਅਕਾਲੀ ਦਲ ਦੇ ਉੱਤੇ ਔਰ ਉਸ ਸਮੇਂ ਦੇ ਜਿਹੜੇ ਐਮਪੀ ਸੀ ਉਹਨਾਂ ਦੇ ਉੱਤੇ ਕਿ ਇਹ ਬਿੱਲ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਲਾਗੂ ਹੋਇਆ ਹੁਣ ਮੈਂ ਇੱਥੇ ਇਹਨੂੰ ਕੀ ਜਵਾਬ ਦਵਾ ਇੱਕ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਗਾ ਕਿ ਕਿਸਾਨਾਂ ਨੇ ਨਹੀਂ ਸਪੀਡ ਕੱਟ ਕੀਤੀ ਸੀ ਆ ਦੇਖੋ ਮੜਾ ਜਾ ਇਹ ਬਿੱਟੂ ਇਹ ਵਾਟਰ ਪਹੁੰਚੇ ਸੀ ਗੁਰੂ ਇੱਕ ਵਾਰ ਮੈਮੋਰੀਅਲ ਪਹੁੰਚੇ ਸੀ ਲੋਕਾਂ ਦਾ ਵਿਰੋਧ ਕਰ ਰਿਆ ਪਿਆ ਜੀ ਸਾਹਿਬ ਕੀ ਕਹਿਣਾ ਚਾਹੁੰਦੇ ਰਵੀ ਸਿੰਘ ਬਿੱਟੂ ਪਹੁੰਚੇ ਨੇ ਇਹ ਕਿਸਾਨਾਂ ਵੱਲੋਂ ਜੀ ਅਗਰ ਪੁਲਿਸ ਵੀ ਬਿੱਟੂ ਨੂੰ ਆ ਗਾਇ ਚੁਪਾ ਦੇ ਕਿੱਲੇ ਪਛਾਣੋ ਆਪਣਾ ਬਿੱਟੂ ਦੇ ਜੀਰਾ ਜੀ ਦੋਵੇਂ ਕਾਂਗਰਸੀ ਗਏ ਜਦੋਂ ਚਲੋ ਅੱਗੇ ਵੀ ਅੱディ ਸਤਰ ਪਰੇ ਦੀ ਹੋ ਰਹੀ ਆ ਪੂਰੀ ਵੀਡੀਓ 'ਚ ਮੇਰੇ ਕਹਿਣ ਦਾ ਭਾਵ ਇਥੇ ਇਹ ਆ ਕਿ ਜਿਹੜੇ ਕਿਸਾਨਾਂ ਦੇ ਅੱਜ ਇਹ ਲੈਂਡ ਪੂਲਿੰਗ ਦੇ ਚੱਲਦੇ ਕਰੈਡਿਟ ਲੈਣ ਲਈ ਜਿਹੜੀ ਇਹ ਰੈਲੀ ਕਰ ਰਹੀ ਸੀ ਆ ਉਹੀ ਕਿਸਾਨ ਹੀ ਨੇ ਜਿਨ੍ਹਾਂ ਨੇ ਤੁਹਾਡੀਆਂ ਸਪੀਡਾ ਚੈੱਕ ਕੀਤੀਆਂ ਤੇ ਤੈਨੂੰ ਗੱਲ 'ਚ ਪੱਗ ਪਾ ਕੇ ਤੋੜਿਆ ਸੀ ਨਾਲੇ ਤੂੰ ਤਾਂ ਕਹਿੰਦਾ ਹਾਂ ਵੀ ਉਹ ਤਾਂ ਕਿਸਾਨ ਹੀ ਨਹੀਂ ਹੈਗੇ ਜਿਹੜੇ ਕਿਸਾਨੀ ਮੋਰਚੇ 'ਚ ਸੀ ਹੈ ਇਹ ਤੁਹਾਡੇ ਹੀ ਬਿਆਨ ਸੀ ਨਾ ਅਨੰਤਿਓਂ ਔਰ ਅੱਜ 700 ਕਿਸਾਨ ਸ਼ਹੀਦ ਕਰਵਾ ਕੇ ਜਮੀਰ ਜਾਗ ਗਿਆ ਇਸ ਪਾਰਟੀ ਦਾ ਜਿਹੜਾ ਤੂੰ ਕਹਿ ਰਿਹਾ ਹੈਂ ਕਿ ਮੋਦੀ ਸਾਹਿਬ ਨੂੰ ਬਾਅਦ ਚ ਰੈਅਲਾਈਜ਼ ਹੋਇਆ ਫਿਰ ਉਹਨਾਂ ਨੇ ਮਾਫੀ ਮੰਗੀ ਜਿਹੜੇ ਅੱবি ਬਿੱਲ ਵਾਪਸ ਲਏ ਆ ਪਰ ਲਾਗੂ ਕਾਲੀ ਦਲ ਨੇ ਕਰਵਾਏ ਸੀ ਉਹ ਕੋਈ ਕੋਈ ਫੈਕਟ ਚੈੱਕ ਕਰ ਲਿਆ ਕਰੋ ਜਦੋਂ ਵੋਟਾਂ ਪਈਆਂ ਸੀ ਉਹ ਇਸ ਤੋਂ ਇਹਨੂੰ ਪਹਿਲਾਂ ਤੇ ਇਹ ਪੁੱਛੋ ਵੀ ਇਹਦੀ ਵੋਟ ਕਿਹਦੇ ਹੱਥ ਚ ਪਈ ਸੀ ਜਿਹੜਾ ਪੂਰਾ ਪਾਰਲੀਮੈਂਟ ਹਾਊਸ ਹੁੰਦਾ ਹੈ ਉੱਥੇ ਜਿਹੜੇ ਐਮਪੀ ਬੈਠੇ ਸੀ ਉਹਨਾਂ ਲੋਕਾਂ ਦੀਆਂ ਵੋਟਾਂ ਤੇ ਜਿਹੜੇ ਦੋ ਐਮਪੀ ਪੰਜਾਬ ਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੀਪਾਰ ਸਿਮਰਤ ਕੌਰ ਬਾਦਲ ਇਹਦਾ ਕਹਿਣ ਦਾ ਭਾਵੇਂ ਕਿ ਉਹ ਦੋ ਐਮਪੀਆ ਕਰਕੇ ਜਿਹੜਾ ਐਡੇ ਤਗੜੇ ਜਿਹੜਾ ਇਹ ਫਰੌਡ ਜਿਹੜਾ ਸੀ ਇਹ ਜਿਹੜਾ ਸਕੈਮ ਹੋਣ ਲੱਗਾ ਸੀ ਕਿਸਾਨਾਂ ਦੇ ਨਾਲ ਇਹ ਸਿਰਫ ਦੋ ਐਮਪੀਆ ਕਰਕੇ ਜਿਹੜਾ ਉਹ ਮੰਨ ਗਏ ਆ ਕੋਈ ਗੱਲ ਦੇ ਟੁੱਕ ਬਣ ਰਹੀ ਹੈ ਪੂਰਾ ਹਾ우스 ਜਿਹੜਾ ਉਹ ਉਦੋਂ ਬੈਠਾ ਸੀ 2/5 ਨੇ ਇਸ ਬਿੱਲਾਂ ਦੇ ਖਿਲਾਫ ਪਾਰਲੀਮੈਂਟ ਦਾ ਰਿਕਾਰਡ ਚੈੱਕ ਕਰ ਲਿਆ ਜਾਵੇ ਔਰ ਬਿੱਟੂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੋ ਇਹ ਝੂਠ ਫਲਾ ਰਿਹਾ ਹੈ ਔਰ ਇਹਦੀ ਆਪਣੀ ਵੋਟ ਇਹਨੂੰ ਪੁੱਛੋ ਕਿ ਕਿੱਧਰ ਪਾਈ ਲੂੰ ਇਹਨੇ ਪਾਈ ਵੀ ਹੈ ਕਿ ਨਹੀਂ ਪਾਈ ਵੋਟ ਇਸ ਬੰਦੇ ਨੂੰ ਇਹ ਤੇ ਪੁੱਛਿਆ ਜਾਵੇ ਔਰ ਇਹ ਗੱਲਾਂ ਕਰ ਰਿਹਾ ਕਿ ਇਹ ਕਿਸਾਨੀ ਬਿੱਲ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਮੈਨੂੰ ਮੈਂ ਤੇ ਸੋਚ ਰਹੀ ਹਾਂ ਕਿ ਇਹ ਜਿਸ ਤਰੀਕੇ ਦੇ ਨਾਲ ਅੱਜਕੱਲ ਬੀਜੇਪੀ ਇਹਨੂੰ ਬਿਆਨਦਵਾਰੀ ਹੈ ਇਹ ਮਤਲਬ ਇਹ ਲੱਗਦਾ ਨਹੀਂ ਇਹ ਆਪਣਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਬਣਾਉਣਾ ਚਾਹੁੰਦੇ ਹੋਣਗੇ ਕਿਉਂਕਿ ਇਹੋ ਜਿਹੇ ਬਿਆਨ ਨਹੀਂ ਦੇ ਦਵਾਉਂਦੇ ਨਾ ਇਹਨੂੰ ਪਤਾ ਨਾਲ ਚਾਹੀਦਾ ਵੀ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਡੇਢ ਸਾਲ ਕਿੰਨਾ ਚਿਰ ਇਹ ਅੰਦੋਲਨ ਚੱਲਿਆ ਔਰ ਉਸ ਤੋਂ ਬਾਅਦ ਤੁਹਾਡਾ ਪਾਰਟੀ ਦਾ ਜ਼ਮੀਰ ਜਾਗਿਆ ਪਹਿਲਾਂ ਨਹੀਂ ਜਾਗਿਆ ਕਮਾਲ ਹੋ ਗਈ ਇਹਨਾਂ ਦੀ ਜਿਹੜੇ ਕਿਸਾਨਾਂ ਦੇ ਐਮਐਲਏ ਤੁਹਾਡੇ ਜਿਹੜੇ ਉੱਥੇ ਗੱਡੀਆਂ ਥੱਲੇ ਉਹਨਾਂ ਨੂੰ ਡਰੜ ਗਏ ਉਹਨਾਂ ਨੂੰ ਅਜਿਹਾ ਕਿ ਇਨਸਾਫ ਨਹੀਂ ਮਿਲਿਆ ਕਿੰਨਾ ਕੁਛ ਜਿਹੜਾ ਇਸ ਦਰਮਿਆਨ ਵਾਪਰ ਗਿਆ ਪੰਜਾਬ ਦੇ ਵਿੱਚ ਤੇ ਜਿਹੜੇ ਬਾਰਡਰਾਂ ਦੇ ਵਿੱਚ ਕਿੰਨਾ ਪ੍ਰਭਾਵ ਪਿਆ bizness ਨੂੰ ਕਿੰਨਾ ਪ੍ਰਭਾਵ ਪਿਆ ਕਿੰਨਾ ਘਾਟਾ ਪੰਜਾਬ ਨੇ ਆਲਰੇਡੀ ਝੱਲ ਲਿਆ ਸੀ ਇਹ ਕਿਸਾਨੀ ਬਿੱਲਾਂ ਦੇ ਵਾਪਸ ਹੋਣ ਤੋਂ ਵੀ ਔਰ ਇਹ ਬੰਦਾ ਜੋ ਉੱਥੇ ਕੇ ਇੰਨੀਆਂ ਗੱਲਾਂ ਕਰ ਰਿਹਾ ਹੈ ਕਿ ਅਕਾਲੀ ਦਲ ਨੇ ਕੀਤਾ ਜੀ ਫਿਰ ਅਕਾਲੀ ਦਲ ਤੇ ਹੁਣ ਵੀ ਕਹਿ ਰਿਹਾ ਬੰਦੀ ਸਿੰਘ ਰਿਆ ਕਰੋ ਫਿਰ ਮੰਨਵਾ ਅਕਾਲੀ ਦਲ ਦੀ ਕਮਾਲ ਹੀ ਹੋ ਗਈ ਹੈ ਜਿਹੜੇ ਬਿੱਲ ਵਾਪਸ ਹੋਏ ਆ ਉਹ ਕਿਸਾਨਾਂ ਦੀ ਬਦੌਲਤ ਹੋਏ ਆ ਜਿਹੜਾ ਵਿਰੋਧ ਹੋਇਆ ਜਿਹੜਾ ਇੱਥੇ ਲੋਕਾਂ ਨੇ ਉਹਨਾਂ ਨੂੰ ਡੰਡੇ ਵਿਖਾਏ ਆ ਜਿਹੜਾ ਸਾਡਾ ਅਕਾਲੀ ਦਲ ਦਾ ਗੱਠ ਜੋੜ ਟੁੱਟਿਆ ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ ਇਹ ਚੀਜ਼ਾਂ ਦਾ ਪ੍ਰਭਾਵ ਤੁਸੀਂ ਕੀ ਸੋਚਦੇ ਹੋ ਵੀ ਨਹੀਂ ਪੈਂਦਾ ਅੱਜ ਅੱਜ ਇਸ ਬੰਦੇ ਨੂੰ ਹੁਣੇ ਸੈਂਟਰ ਦੇ ਵਿੱਚ ਕਿਤੇ ਕਾਂਗਰਸ ਆਜੇ ਨਾ ਇਹ ਬੰਦਾ ਘੁੜਕ ਕੇ ਉਧਰ ਜਾਊਗਾ ਇਹ ਤਾਂ ਬੀਜੇਪੀ ਵਾਲੇ ਤੇ ਯਕੀਨ ਕਿੱਦਾਂ ਕਰੀ ਬੈਠੇ ਆ ਮੈਨੂੰ ਨਹੀਂ ਸਮਝ ਲੱਗ ਰਹੀ ਇਹਨਾਂ ਦੀ ਵੀ ਇਹ ਬੰਦਾ ਆਪਣੇ ਪਿਓ ਦਾਦੇ ਦਾ ਨਹੀਂ ਬਣਿਆ ਇਹ ਕੱਟੜ ਕਾਂਗਰਸੀ ਸ਼ਖਸ ਅੱਜ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਦੀ ਗੋਦੀ 'ਚ ਬਹਿ ਕੇ ਤੇ ਗੱਲਾਂ ਕਰ ਰਿਹਾ ਹੈ ਇਹ ਤੋਂ ਬਚੋ ਜੋ ਸੰਤਾਪ ਅਸੀਂ ਹੰਡਾਇਆ ਜੋ ਸਿੱਖ ਲੋਕਾਂ ਨੇ ਇੱਥੇ ਹੰਡਾਇਆ ਹੈ ਨਾ ਤੇਰੀ ਵਜ੍ਹਾ ਕਰਕੇ ਦਿੱਲੀ ਦੇ ਵਿੱਚ ਜਿਹੜੀਆਂ ਵਿਧਵਾ ਕਲੋਨੀਆਂ ਬਣ ਗਈਆਂ ਤੇਰੇ ਵਰਗਿਆਂ ਦੀ ਵਜਾ ਕਰਕੇ ਤੇਰੇ ਦਾਦੇ ਪਰਦਾਦੇਆਂ ਦੀ ਪਿਓ ਦਾਦਿਆਂ ਦੀ ਵਜਾ ਕਰਕੇ ਤੁਹਾਡੇ ਕਾਂਗਰਸੀਆਂ ਦੀ ਵਜਾ ਕਰਕੇ ਆਹ ਕੁਛ ਹੋਇਆ ਔਰ ਅੱਜ ਵੀਰੇ ਪੀਦੇ ਮੰਚ ਤੋਂ ਉੱਠ ਕੇ ਗੱਲਾਂ ਕਰ ਰਿਹਾ ਉਹ ਵੀ ਕਿਸਾਨਾਂ ਦੀ ਲੈਂਡ ਪੂਲਿੰਗ ਦਾ ਜਿਹੜਾ ਇੱਕ ਕ੍ਰੈਡਿਟ ਲੈਂਡ ਲਈ ਉੱਥੇ ਬੈਠੇ ਸੀ ਪਹਿਲਾਂ ਤੇ ਇਹ ਆਪਣੇ ਆਪ ਜੀ ਝਾਤੀ ਮਾਰ ਲੋ ਤੁਸੀਂ ਕੀ ਕੀਤਾ ਅੱਜ ਤੱਕ ਗੱਲਾਂ ਕਰਨ ਗੱਲਾਂ ਹੀ ਕਰ ਸਕਦੇ ਜੇ ਬਸ ਤੁਸੀਂ ਤੁਹਾਡੇ ਪੱਲੇ ਹੋਰ ਕੁਝ ਨਹੀਂ ਹੈਗਾ ਮੈਂ ਤੇ ਜਿਆਦਾ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਚਾਹੁੰਦੀ ਹਾਂ ਪਰ ਪਤਾ ਨਹੀਂ ਇਹਨੂੰ ਤੇ ਇਹਨੂੰ ਤੇ ਐਸਜੀਪੀਸੀ ਤਲਬ ਵੀ ਨਹੀਂ ਕਰ ਸਕਦੇ ਡਾ ਮਨੁਸ ਬੰਦਾ ਹੈ ਕਿ ਇਹ ਪਤਾ ਹੀ ਤੇ ਸਿੱਖਿਆ ਨਹੀਂ ਤੇ ਜੋ ਇਹਨੇ ਐਸਜੀਪੀਸੀ ਦੇ ਲਈ ਜਾਂ ਬਿਆਨ ਦਿੱਤਾ ਨਾ ਜੋ ਕੋਸ਼ ਸਕੂਲ ਕਾਲਜ ਜੋ ਉਹ ਪੜਾਈਆਂ ਕਰਾ ਰਿਹਾ ਬੱਚਿਆਂ ਨੂੰ ਜਿੰਨੀ ਜਿੰਨਾ ਕੰਮ ਐਸਜੀਪੀਸੀ ਕਰ ਰਹੀ ਆ ਤੇ ਤੂੰ ਉਹਦਾ ਮੁਕਾਬਲਾ ਕਰਵਾ ਰਿਆ ਆਰਐਸਐਸ ਦੇ ਨਾਲ ਆ ਆ ਆ ਤੇਰੇ ਸਿੱਖ ਹੋਣ ਦਾ ਸਬੂਤ ਹੈ ਤੂੰ ਤਾਂ ਸਿੱਖ ਹੈ ਹੀ ਨਹੀਂ ਐ ਤੈਨੂੰ ਸਿੱਖ ਮੰਨ ਕੌਣ ਰਿਹਾ ਐ ਤੂੰ ਤਾਂ ਆਪੇ ਆਪੇ ਸੈਲਫ ਕਲੇਮਡ ਸਿੱਖ ਐ ਕੋਈ ਤੈਨੂੰ ਸਿੱਖ ਕੋਈ ਪੰਜਾਬ ਦੇ ਵਿੱਚ ਤੈਨੂੰ ਪਸੰਦ ਨਹੀਂ ਕਰਦਾ ਨੌਜਵਾਨ ਤੇਰੀ ਸ਼ਕਲ ਵੇਖ ਕੇ ਉਹਨਾਂ ਦੇ ਕਹਿ ਲਾ ਭਾਵਨਾਵਾਂ ਪੜਕ ਜਾਂਦੀਆਂ ਪਰ ਅੱਜ ਇਹ ਇਹ ਬੰਦਾ ਉਥੇ ਮੰਚ ਤੋਂ ਪਤਾ ਨਹੀਂ ਕੀ ਖਾ ਪੀ ਕੇ ਚੜ ਗਿਆ ਸਟੇਜ 'ਤੇ ਤੇ ਜਿਹੜੇ ਇਹ ਇਹੋ ਜਿਹੇ ਬਿਆਨ ਦੇ ਰਿਹਾ ਉਹ ਜੀ ਭਾਪੀ ਜਿੰਨੂੰ ਇਹ ਨਹੀਂ ਸਮਝ ਆ ਰਹੀ ਕਿ ਇਸ ਬੰਦੇ ਦਾ ਵਿਰੋਧ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ ਇਸੇ ਲਈ ਨੂੰ ਹਰਾਇਆ ਪਰ ਤੁਸੀਂ ਉਹਨੂੰ ਫੇਰ ਸਿਰ ਤੇ ਬਿਠਾ ਲਿਆ ਇਹ ਹੁਣ ਤੁਹਾਡੀਆਂ ਤੁਸੀਂ ਜਾਣੋ ਬਾਕੀ ਮੇਰੀ ਅਸਾਈ ਮੇਰਾ ਨੂੰ ਬੇਨਤੀ ਆ ਵੀ ਇਹਨੂੰ ਜਵਾਬ ਇਹ ਤੁਸੀਂ ਆਪ ਹੀ ਦਿਓ ਜੋ ਕੁਛੇ ਬੋਲ ਕੇ ਗਿਆ ਹੈ ਕਿ ਅਸਾਈ ਜਿਹੜੇ ਐ ਇਦਾਂ ਬਣ ਗਏ ਉਹ ਬਣ ਗਏ ਅਈ ਨੂੰ ਜਵਾਬ ਤੁਸੀਂ ਆਪ ਹੀ ਦੇ ਦਿਆ ਕਰੋ ਅਸੀਂ ਤਾਂ ਇਹਦੇ ਤੇ ਆ ਕੇ ਸਮਾਂ ਹੀ ਖਰਾਬ ਕਰਦੇ ਆ ਇਹ ਤੇ ਸੜ ਤੋਂ ਰੋਜ਼ ਹੀ ਲਾਪਾ ਕਰੋਂਦਾ ਵਾ ਪਰ ਅਸਾਈ ਵੀਰੋ ਤੁਸੀਂ ਇਹਨੂੰ ਜਵਾਬ ਦਿਓ ਵੀ ਜੋ ਇਹ ਤੁਹਾਡੇ ਬਾਰੇ ਬੋਲ ਕੇ ਗਿਆ ਹੈ ਅੱਜ ਇਹਨੂੰ ਤੇ ਲੱਖ ਦੀਆਂ ਲਾਹਣ ਤਾਂ ਨਹੀਂ ਸਬੂੱਚਾ ਟੋਲੇ ਨੂੰ